ਜੇਕਰ ਆਮ ਲੋਕਾਂ ਦੇ ਘਰਾਂ ਦੀ ਬਿਜਲੀ ਹੀ ਗੁੱਲ ਹੋ ਜਾਂਦੀ ਹੈ ਤਾਂ ਲੋਕ ਹਫੜਾ ਤਫੜੀ ਤੇ ਉਤਰ ਜਾਂਦੇ ਨੇ। ਲੋਕਾਂ ਨੂੰ ਕਾਫੀ ਜ਼ਿਆਦਾ ਮੁਸੀਬਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਤਾਂ ਜੇਕਰ ਇਹੀ ਬਿਜਲੀ ਸਰਕਾਰੀ ਹਸਪਤਾਲ ਦੀ ਚਲੀ ਜਾਵੇ ਤਾਂ ਕੀ ਹੋਵੇਗਾ? ਮਰੀਜ਼ ਵੀ ਕਾਫੀ ਜ਼ਿਆਦਾ ਪਰੇਸ਼ਾਨ ਹੋਣਗੇ ਅਤੇ ਹਸਪਤਾਲ ਦਾ ਵੀ ਕੰਮਕਾਰ ਰੁਕ ਜਾਵੇਗਾ। ਕੱਲ ਰਾਤ ਦੀ ਹੀ ਅਜਿਹਾ ਹੀ ਇੱਕ ਤਾਜ਼ਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਕੱਲ ਦੇਰ ਰਾਤ ਸਰਕਾਰੀ ਰਜਿੰਦਰਾ ਹਸਪਤਾਲ ਦੀ ਬਿਜਲੀ ਗੁੱਲ ਹੋ ਗਈ ਅਤੇ ਮਰੀਜ਼ ਵੀ ਕਾਫੀ ਜ਼ਿਆਦਾ ਪਰੇਸ਼ਾਨ ਹੋ ਗਏ, ਜਿੱਥੇ ਸਿਹਤ ਮੰਤਰੀ ਵੀ ਹਾਲਾਤ ਦਾ ਜਾਇਜ਼ਾ ਲੈਣ ਪਹੁੰਚ ਗਏ। ਦੇਰ ਰਾਤ ਪਟਿਆਲਾ ਦੇ ਸਰਕਾਰੀ ਰਜਿੰਦਰਾ ਹਸਪਤਾਲ ਦੇ ਗਾਇਨੀ ਵਾਰਡ ਅਤੇ ਹੋਰ ਵਾਰਡਾਂ ਦੀ ਬਿਜਲੀ ਗੁੱਲ ਹੋਣ ਦੇ ਕਾਰਨ ਮਰੀਜ਼ ਕਾਫੀ ਜ਼ਿਆਦਾ ਪਰੇਸ਼ਾਨ ਹੋ ਗਏ ਅਤੇ ਕਾਫੀ ਜ਼ਿਆਦਾ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ। ਇਸ ਮਾਮਲੇ ਦੇ ਉੱਪਰ ਅੱਜ ਸਿਹਤ ਮੰਤਰੀ ਪੰਜਾਬ ਬਲਬੀਰ ਸਿੰਘ ਰਜਿੰਦਰਾ ਹਸਪਤਾਲ ਪਹੁੰਚੇ, ਜਿੱਥੇ ਸਾਰੇ ਸਾਰੀ ਘਟਨਾ ਦੀ ਉਹਨਾਂ ਨੇ ਜਾਣਕਾਰੀ ਲੈਂਦੇ ਹੋਏ ਕਿਹਾ ਹੈ ਕਿ ਅੰਡਰਗਰਾਉਂਡ ਵਾਇਰਿੰਗ ਹੋਣ ਦੇ ਕਾਰਨ ਇਸ ਸਮੱਸਿਆ ਨੂੰ ਜਲਦੀ ਠੀਕ ਨਹੀਂ ਕਰ ਪਾਏ, ਲੇਕਿਨ ਆਉਣ ਵਾਲੇ ਸਮੇਂ ਦੇ ਵਿੱਚ ਅਜਿਹੀ ਸਮੱਸਿਆ ਦਾ ਸਾਹਮਣਾ ਨਾ ਕਰਨਾ ਪਵੇ, ਇਸ ਲਈ ਅਸੀਂ ਤੁਰੰਤ ਹੀ ਹੁਣ ਕਦਮ ਚੁੱਕਣ ਜਾ ਰਹੇ ਹਾਂ।
ਆਉਂਦੀ ਹੈ ਜੀ, ਉਹਦਾ ਜਿਹੜਾ ਅੰਡਰਗਰਾਉਂਡ ਕੇਬਲ ਆਉਂਦੀ ਹੈ, ਕਿਉਂਕਿ ਇਹ ਬਡੂੰਗਰ ਤੋਂ ਆਉਂਦੀ ਹੈ, ਉਹਦੇ ਚ ਉੱਪਰ ਮਤਲਬ ਓਵਰਹੈਡ ਤਾਰਾਂ ਨਹੀਂ ਪੈ ਸਕਦੀਆਂ। ਉਹਦੇ ਚ ਉਹਨਾਂ ਨੇ ਕੇਬਲ ਐਕਸਟਰਾ ਵੀ ਪਾਈ ਹੋਈ ਆ, ਲੇਕਿਨ ਉਹਦੇ ਬਾਵਜੂਦ ਵੀ ਜਿਹੜੀ ਕੱਲ ਪ੍ਰੋਬਲਮ ਆਈ ਹੈ, ਬਟ ਦੋ ਘੰਟੇ ਚ ਰੈਕਟੀਫਾਈ ਹੋ ਗਈ ਸੀ। ਉਹ ਮੁੜ ਕੇ ਨਾ ਆਵੇ, ਇੱਕ ਤਾਂ ਇਹ ਸੀਗਾ ਤੇ ਇੱਕ ਉਹ ਕਿਉਂ ਆਈ, ਸਾਰਾ ਉਹਦੇ ਸਾਰੇ ਡਿਟੇਲ 'ਚ ਗੱਲ ਹੋਈ ਆ। ਚੇਅਰਮੈਨ ਸਾਹਿਬ ਔਰ ਉਹਨਾਂ ਦੇ ਜਿਹੜੇ ਮਤਲਬ ਸੀਨੀਅਰ ਅਫੀਸ਼ੀਅਲ ਸਾਰੇ ਆਏ ਹੋਏ ਸੀਗੇ। ਉਹਦੇ ਨਾਲ ਅਸੀਂ ਇੱਕ ਤਾਂ ਕਿਹਾ ਵੀ ਇਹਦੇ 'ਚ ਅੱਗੇ ਵਾਸਤੇ ਕਦੇ ਨਾ ਕਦੇ ਤਾਂ ਪ੍ਰੋਬਲਮ ਆਈ ਸਕਦੀ ਹੈ ਨਾ, ਅੰਡਰਗਰਾਉਂਡ ਕੇਬਲ ਹੋਵੇ, ਜਿਹੜੀ ਮਰਜ਼ੀ ਹੋਵੇ, ਕਦੇ ਨਾ ਕਦੇ ਤਾਂ ਪ੍ਰੋਬਲਮ ਆਏਗੀ। ਉਹਦੇ 'ਚ ਇੱਕ ਅਸੀਂ ਅਲਟਰਨੇਟ ਲਾਈਨ ਜਿਹੜੀ ਹੋਰ ਹੈ, ਉਹਦੇ ਵਾਸਤੇ ਪੈਸੇ ਵੀ ਜਮ੍ਹਾਂ ਕਰਾਵਾਂਗੇ। ਇਹ ਛਿਆਸਠ ਕੇ ਵੀ ਹੈ, ਗਿਆਰਾਂ ਕੇ ਵੀ ਦੀ ਇੱਕ ਅਲਟਰਨੇਟ ਸਪਲਾਈ ਹੋਏਗੀ। ਜੇ ਕਦੇ ਇੱਦਾਂ ਦਿੱਕਤ ਹੋਵੇ ਤਾਂ ਉਹਨੂੰ ਚੇਂਜ ਓਵਰ ਕਰਕੇ, ਮੈਂ ਦੱਸਦਾ ਨਾ ਜੀ, ਉਹ ਬਿਜਲੀ ਦੀ ਲਾਈਨ ਵੀ ਹੋਏਗੀ ਜੀ। ਜਨਰੇਟਰ ਤਾਂ ਆਲਰੇਡੀ ਹੈਗੇ ਆ ਜੀ, ਜਨਰੇਟਰ ਤਾਂ ਕੱਲ੍ਹ ਵੀ ਚੱਲੇ ਆ, ਥੋੜ੍ਹੀ ਜਿਹੀ ਦਿੱਕਤ ਆਈ ਉਹਦੇ ਨਾਲ। ਜਨਰੇਟਰ ਦੇ ਨਾਲ ਹੰਡਰਡ ਪਰਸੈਂਟ ਸਪਲਾਈ ਨਹੀਂ ਹੋ ਸਕਦੀ। ਜਨਰੇਟਰ ਟੋਟਲ ਕਿੰਨੇ ਆ ਜੀ ਆਪਣੇ ਐਮ ਐਸ ਸਾਹਿਬ? ਇਹ ਟੋਟਲ ਸਾਰੇ ਟੋਟਲ ਵੀਹ ਦੇ ਕਰੀਬ ਤਕਰੀਬਨ ਜਨਰੇਟਰ ਹੈਗੇ ਆ ਜਿਹੜੇ ਹਰ ਸਾਰੀਆਂ ਬਿਲਡਿੰਗ ਦੇ ਵਿੱਚ ਲੱਗੇ ਹੋਏ ਆ। ਜਨਰੇਟਰ ਤਾਂ ਚੱਲਦੇ ਆ ਔਰ ਉਹਦੇ ਜਿਹੜਾ ਉਹਨਾਂ ਦਾ ਪੀ ਡਬਲਯੂ ਡੀ ਇਲੈਕਟ੍ਰੀਕਲ ਹੈਗਾ, ਉਹ ਹਰ ਹਫ਼ਤੇ ਉਹਨਾਂ ਦਾ ਟੈਸਟ ਵੀ ਕਰਦੇ ਆ ਉਹਨਾਂ ਨੂੰ। ਤੇ ਇਹ ਕੁੱਲ ਮਿਲਾ ਕੇ ਸੀਗਾ ਵੀ ਮੁੜ ਕੇ ਕਿਉਂਕਿ ਹਸਪੀਟਲ ਆ, ਜਿਹੜਾ ਬੰਦਾ ਲਾਈਫ ਸਪੋਰਟ ਤੇ ਆ, ਉਹਦੇ ਯੂ ਪੀ ਐਸ ਹੁੰਦੇ ਆ, ਉਹਦੀ ਤਾਂ ਥੋੜ੍ਹੀ ਜਿਹੀ ਬੈਕਅਪ ਹੁੰਦੀ ਆ ਨਾ, ਅੱਧੇ ਘੰਟੇ ਦੀ ਜਾਂ ਮਤਲਬ ਕੁਛ ਇੱਕ ਮਿੰਟਾਂ 'ਚ ਹੀ ਹੁੰਦੀ ਆ, ਅੱਧੇ ਘੰਟੇ, ਅੱਧੇ ਪੌਣੇ ਘੰਟੇ ਦੀ। ਤੇ ਇਨ ਦਾ ਮੀਨ ਟਾਈਮ ਜਿਹੜਾ ਹੈਗਾ ਉਹ ਮਤਲਬ ਜਨਰੇਟਰ ਟੇਕ ਓਵਰ ਕਰੇ। ਤੇ ਉਹਦੇ ਨਾਲ ਇੱਕ ਜਿਹੜਾ ਐਡੀਸ਼ਨਲ ਅਸੀਂ ਕੀਤਾ ਹੈਗਾ ਫੈਸਲਾ ਵੀ ਅਸੀਂ ਇੱਕ ਅਲਟਰਨੇਟ ਲਾਈਨ ਜਿਹੜੀ ਹੈਗੀ ਆ, ਉਹ ਸਾਡੇ ਗ੍ਰਿਡ ਤੱਕ ਆਏਗੀ, ਤੇ ਜੇ ਇੱਦਾਂ ਕਦੇ ਹੋ ਜਾਏ ਤਾਂ ਜਿਹੜਾ ਦੂਜਾ ਉਹਨੂੰ ਚੇਂਜ ਓਵਰ ਕਰਕੇ ਤੇ ਉਹਨੂੰ ਗਿਆਰਾਂ ਕੇ ਵੀ ਤੇ ਸ਼ਿਫਟ ਕਰ ਦਿਓ। ਕਦੇ ਕੋਈ ਰਿਪੇਅਰ ਦੀ ਲੋੜ ਪੈ ਜਾਂਦੀ ਹੈ, ਕੁਛ ਪੈ ਜਾਂਦੀ ਹੈ, ਦੋ ਆਲਟਰਨੇਟ ਪੈਰਲਲ ਸਿਸਟਮ ਹੋਏਗਾ ਜੀ ਸਪਲਾਈ।
ਸਰ, ਸਟੂਡੈਂਟ ਮਿਲੇ ਨੇ।
ਐਮਬੀਬੀਐਸ ਡਾਕਟਰ ਮਿਲੇ ਆ ਜੀ ਇਹਨਾਂ ਦੇ।
ਹਾਂ, ਇਹਨਾਂ ਨੂੰ ਮੈਂ ਭਰੋਸਾ ਦਿੱਤਾ ਜੀ, ਇਹਨਾਂ ਦੀ ਮੈਂ ਸਾਰੀ ਜਿਹੜੀ ਹੈ ਜਿਹੜੀ ਸਾਡੀ ਮੈਡੀਕਲ ਐਜੂਕੇਸ਼ਨ ਬ੍ਰਾਂਚ ਹੈ, ਉਹਦੇ ਤੋਂ ਅਸੀਂ ਇਹਨਾਂ ਦਾ ਸਟਾਈਪੈਂਡ ਘੱਟ ਹੈਗਾ, ਉਹ ਮੈਂ ਰਿਕਮੈਂਡ ਕਰਕੇ ਫਾਈਨੈਂਸ ਵਿੱਚ ਪਹੁੰਚ ਗਿਆ ਹੈਗਾ। ਹੁਣ ਫਾਈਨੈਂਸ ਵਾਲੇ ਪ੍ਰੋਸੈਸ ਕਰ ਰਹੇ ਆ। ਸੋਲ੍ਹਵਾਂ ਵਿੱਤ ਕਮਿਸ਼ਨ ਆਇਆ ਹੋਇਆ, ਉਹਦੇ ਸਾਡੀ ਜਿਹੜੀ ਕੈਬਨਿਟ ਆ ਉਹਦੇ ਵਿੱਚ ਬਿਜ਼ੀ ਆ। ਮੇਰੀ ਫਾਈਨੈਂਸ ਮਿਨਿਸਟਰ ਨਾਲ ਵੀ ਔਰ ਸੀਐਮ ਸਾਹਿਬ ਨਾਲ ਵੀ ਗੱਲ ਹੋ ਗਈ ਆ। ਸੋ ਸਾਰੇ ਸਿੰਪੈਥੈਟਿਕ ਹੈ ਜੀ। ਅਸੀਂ ਇਹਨਾਂ ਦਾ ਜਿਹੜਾ ਸਟਾਈਪੈਂਡ ਹੈ ਉਹ ਵਧਾਵਾਂਗੇ ਆਉਣ ਵਾਲੇ ਸਮੇਂ ਦੇ ਵਿੱਚ।
ਸਰ, ਸਾਨੂੰ ਫਾਈਨਲ
ਸਰ, ਇੱਕ ਕੱਲ੍ਹ ਸੁਸਾਈਡ ਹੋਈ ਬੱਚੇ ਦੀ, ਉਹਦੇ ਵਿੱਚ ਜਿਹੜੇ ਉਹਨਾਂ ਨੂੰ ਪੀਜੀ ਸਟੂਡੈਂਟਸ ਨੂੰ ਮੈਂਟਲ ਇਸ਼ੂ ਤੇ ਆਉਂਦੇ ਨੇ, ਉਹਦੇ ਲਈ ਕੋਈ ਐਡਰੈਸ ਕਰਨ ਲਈ ਕੋਈ ਕੀਤਾ ਕਿ ਬੱਚਿਆਂ ਤੇ ਪ੍ਰੈਸ਼ਰ ਨਾ ਹੋਵੇ ਥੀਸਿਸ ਕੰਪਲੀਸ਼ਨ ਤੇ?
ਹਾਂ, ਬਿਲਕੁਲ ਬਿਲਕੁਲ।
ਔਰ ਆ ਵੀ ਦੱਸਿਆ ਗਿਆ ਕੁਝ ਪਰਸਨਲ ਕੰਮ ਵੀ ਕਰਾਉਂਦੇ ਨੇ ਅਹ, ਜਿਹੜੇ ਆਪਣੇ ਪ੍ਰੋਫੈਸਰ ਹੁੰਦੇ ਨੇ।
ਨਹੀਂ ਨਹੀਂ, ਇੱਦਾਂ ਦਾ ਮੇਰੇ ਧਿਆਨ 'ਚ ਨਹੀਂ ਆਇਆ ਕੁਛ। ਉਹਦੇ ਕੋਈ ਥੀਸਿਸ ਨੂੰ ਲੈ ਕੇ ਇਸ਼ੂ ਸੀਗਾ ਜਿਹੜਾ ਉਹਦਾ ਨਹੀਂ ਕਲੀਅਰ ਹੋਇਆ ਸੀਗਾ। ਜੇ ਕੋਈ ਮਤਲਬ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ, ਜਿਹੜੇ ਸਾਡੇ ਬੱਚੇ ਹੀ ਹੈ ਇਹ। ਫਿਰ ਵੀ ਮੈਂ ਇਹਨਾਂ ਦੀ ਇੱਕ ਕਮੇਟੀ ਬਣਾਤੀ ਹੈ ਜੀ, ਇੱਕ ਜਿਹੜਾ ਸਾਰਾ ਬੱਚਿਆਂ ਨੂੰ ਰੈਗੂਲਰਲੀ ਮਿਲੇਗੀ, ਉਹਨਾਂ ਨੂੰ ਇੱਕ ਗ੍ਰੀਵੈਂਸ ਰਿਡਰੈਸਲ ਦਾ, ਜੇ ਬੱਚੇ ਨੂੰ ਕੋਈ ਸਟ੍ਰੈਸ ਹੈ, ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ, ਬੱਚਿਆਂ ਨੂੰ ਵੀ ਬੇਨਤੀ ਕਰਦਾ ਕਿ ਤੁਸੀਂ ਇੱਥੇ ਥੋੜ੍ਹੀ ਦੇਰ ਵਾਸਤੇ ਆਏ ਹੋ, ਤੁਸੀਂ ਆਪਣੇ ਜੇ ਆਰ ਓ ਤਿੰਨ ਸਾਲ ਹੀ ਰਹੋਗੇ, ਕਿਸੇ ਤੋਂ ਕੋਈ ਛੇ ਮਹੀਨੇ ਵੱਧ ਲੱਗ ਸਕਦੇ ਆ। ਤੇ ਇਹਦੇ 'ਚ ਮਤਲਬ ਇਹ ਲਾਈਫ ਐਂਡ ਡੈਥ ਦਾ ਸਵਾਲ ਨਹੀਂ ਹੋਣਾ ਚਾਹੀਦਾ। ਜੇ ਤੁਹਾਨੂੰ ਕੋਈ ਦਿੱਕਤ ਆਉਂਦੀ ਹੈ, ਤੁਸੀਂ ਮਿਲੋ, ਡਾਇਰੈਕਟਰ ਪ੍ਰਿੰਸੀਪਲ ਨੂੰ ਮਿਲੋ, ਕਮੇਟੀ ਨੂੰ ਮਿਲੋ, ਆਪਣੇ ਪੇਰੈਂਟਸ ਨੂੰ ਦੱਸੋ, ਮੈਨੂੰ ਦੱਸੋ। ਮੈਂ ਇੱਥੇ ਅਕਸਰ ਆਉਂਦਾ ਰਹਿੰਦਾ ਹੈਗਾ। ਸੋ ਅਸੀਂ ਬੜੇ ਸਿੰਪੈਥੈਟਿਕ ਹਾਂ ਜੀ, ਉਹਨਾਂ ਨਾਲ ਇਨਫਾਰਮਲ ਮੀਟਿੰਗਸ ਵੀ ਕਰਿਆ ਕਰਾਂਗੇ। ਇਹਨਾਂ ਦਾ ਆਪਸ ਦੇ ਵਿੱਚ ਵੀ ਸਪੋਰਟ ਮੈਕੈਨਿਜ਼ਮ ਹੋਣਾ ਚਾਹੀਦਾ ਔਰ ਟੀਚਰਸ ਦੇ ਵਿੱਚ ਵੀ ਹੋਣਾ ਚਾਹੀਦਾ। ਬਹੁਤ ਦੁਖਦਾਈ ਘਟਨਾ ਜੀ। ਇੱਕ ਤੁਸੀਂ ਦੇਖੋ ਯੂਜੀ ਟੈਸਟ ਦਾ ਕਿੰਨਾ ਕੀ ਕੁਛ ਕਰਦੇ ਆ ਲੋਕ। ਬੱਚੇ ਨੇ ਯੂਜੀ ਟੈਸਟ ਵੀ ਪਾਸ ਕੀਤਾ, ਪੀਜੀ ਵੀ ਕੀਤਾ, ਪੋਸਟ ਗ੍ਰੈਜੂਏਸ਼ਨ ਹੋ ਗਈ ਔਰ ਘਰ ਵਾਲੇ ਵੇਟ ਕਰ ਰਹੇ ਸੀ ਕਿ ਸਾਡੀ ਬੇਟੀ ਪਤਾ ਨਹੀਂ ਦਸ ਸਾਲ ਤੋਂ ਬਾਹਰ ਸੀ, ਉਹਨੇ ਵਾਪਸ ਜਾਣਾ ਸੀਗਾ। Very tragic. ਮੈਂ ਉਹਨਾਂ ਨੂੰ ਮਿਲ ਕੇ ਵੀ ਗਿਆ, ਉਹਨਾਂ ਦੇ ਪੇਰੈਂਟਸ ਨੂੰ ਵੀ ਮਿਲ ਕੇ ਗਿਆ ਜੀ। ਅਸੀਂ ਉਹਨਾਂ ਦਾ ਜੋ ਵੀ ਸਾਡੇ ਕੋਲੋਂ ਸਾਡੀ ਹਮਦਰਦੀ ਉਸ ਉਹਨਾਂ ਮਾਂ-ਬਾਪ ਨਾਲ ਹੈ। ਮੈਂ ਵੀ ਇੱਕ ਫਾਦਰ ਹਾਂ।
ਸਰ, ਇੱਕ ਹੋਰ, ਜਿਸ ਤਰ੍ਹਾਂ ਕੱਲ੍ਹ ਇੱਕ ਮੌਕੇ ਤੇ ਇਸ਼ੂ ਕ੍ਰੀਏਟ ਹੋ ਜਾਂਦਾ, ਨਹੀਂ ਤਾਂ ਸਾਨੂੰ ਡੀਪੀਓ ਡਿਪਾਰਟਮੈਂਟ ਤੋਂ ਕੋਈ ਵੀ ਤੁਹਾਡੀ ਮੀਟਿੰਗ ਹੁੰਦੀ ਹੈ, ਬਿਆਨ ਆਉਂਦਾ ਜਾਂਦਾ ਹੈ। ਜਦੋਂ ਸਰ ਕਿ ਐਸਾ ਮੈਡੀਕਲ, ਜਿਸ ਤਰ੍ਹਾਂ ਕੱਲ੍ਹ ਉਹ ਸਟੂਡੈਂਟ ਦੀ ਡੈਥ ਹੋਈ ਹੈ, ਸਾਨੂੰ ਚਾਰ ਘੰਟੇ ਤੱਕ ਕੋਈ ਵੀ ਵਰਸ਼ਨ ਹੈ ਜਿਹੜਾ ਉਹ ਨਹੀਂ ਮਿਲਿਆ ਕੋਈ ਸਰ ਆਫੀਸ਼ੀਅਲੀ।
ਅਧਿਕਾਰੀ ਦੇਖ ਕੇ ਮੀਡੀਆ ਦੇ ਸਰ ਮਾਈਕ ਨੂੰ ਇਵੇਂ ਲੰਘ ਜਾਂਦੇ ਆ।
ਸਰ, ਐਮਐਸ ਸਾਹਿਬ ਦੀਆਂ ਰਿਕਾਰਡਿੰਗਾਂ ਪਈਆਂ ਨੇ, ਅਸੀਂ ਕਿੰਨੀਆਂ ਰਿੰਗਾਂ ਮਾਰੀਆਂ ਨੇ ਜੀ, ਇਹ ਨਹੀਂ ਚੱਕਦੇ ਕਿ ਹੋਰ ਅਧਿਕਾਰੀ ਨੇ।
ਸਾਡਾ ਕੋਈ ਜੇ ਸਰ ਇਸਦਾ ਵੀ ਕਰੋ ਕੋਈ।
ਸਰ, ਉਹ ਨੈਗੇਟਿਵ ਜਾਂਦਾ ਹੈਗਾ, ਅਸੀਂ ਪੋਜ਼ਿਟਿਵ ਖਬਰ ਹੁੰਦੀ ਹੈ, ਉਹ ਨੈਗੇਟਿਵ ਚਲਾ ਜਾਂਦਾ ਕਿ ਸਿਹਤ ਅਧਿਕਾਰੀ ਕਿਉਂ ਨਹੀਂ ਬੋਲਦੇ।
ਚਲੋ ਤੁਸੀਂ ਵੀ, ਮੈਂ ਤੁਹਾਨੂੰ ਵੀ ਬੇਨਤੀ ਕਰਦਾ ਥੋੜ੍ਹੀ ਜਿਹੀ, ਜਦੋਂ ਇੱਦਾਂ ਦਾ ਬਹੁਤਾ ਸੈਂਸਿਟਿਵ ਮਾਮਲਾ ਹੋਵੇ ਨਾ ਜੀ, ਕਈ ਵਾਰੀ ਆਫ ਹੈਂਡ ਟੀਚਰ ਨੂੰ ਵੀ ਨਹੀਂ ਪਤਾ ਹੁੰਦਾ ਐਗਜ਼ੈਕਟਲੀ ਕੀ ਹੋਇਆ, ਕੋਈ ਸੁਸਾਈਡ ਨੋਟ ਹੈ ਕਿ ਨਹੀਂ ਹੈ। ਉਹ ਜਿਹੜੇ ਪਹਿਲੇ ਕੁਛ ਕਾਰਜ ਉਹ ਕਰੂਸ਼ਲ ਹੁੰਦੇ ਆ। ਸੋ ਇੱਦਾਂ ਦੀ ਕੋਈ ਗੱਲ ਨਹੀਂ ਹੈ। ਮੈਂ ਕੱਲ੍ਹ ਵੀ ਮੈਨੂੰ ਬਹੁਤ ਸਾਰੇ ਪੱਤਰਕਾਰਾਂ ਦੇ ਫੋਨ ਆਏ ਸੀ, ਉਹਨਾਂ ਦੇ ਸਵਾਲਾਂ ਦੇ ਜਵਾਬ ਕੱਲ੍ਹ ਵੀ ਦਿੱਤੇ ਆ, ਮੈਂ ਅੱਜ ਵੀ ਤੁਹਾਨੂੰ ਕਰ ਰਿਹਾ ਹੈਗਾ। ਜਦੋਂ ਕੋਈ ਦੁਖਦਾਈ ਘਟਨਾ ਹੁੰਦੀ ਹੈ, ਉਹਦੇ 'ਚ ਇੱਕ ਬਰੀਵਮੈਂਟ ਪੀਰੀਅਡ ਜ਼ਰੂਰ ਦੇ ਦਿਆ ਕਰੋ ਤੁਸੀਂ, ਦੋ ਚਾਰ ਪੰਜ ਛੇ ਘੰਟੇ ਦਾ। ਤੇ ਇੱਦਾਂ ਦੀ ਕੋਈ ਗੱਲ ਨਹੀਂ ਹੈ ਜੀ, ਅਸੀਂ ਕੁਛ ਵੀ ਕੰਸੀਲ ਨਹੀਂ ਕਰਨਾ ਚਾਹੁੰਦੇ, ਕੁਛ ਛੁਪਾਉਣਾ ਨਹੀਂ ਚਾਹੁੰਦੇ। ਬਹੁਤ ਟਰਾਂਸਪੇਰੈਂਟ ਹੈ ਜੀ, ਅਸੀਂ ਬਹੁਤ ਵਧੀਆ ਤਰੀਕੇ ਦੇ ਨਾਲ।